ਨਸ਼ਿਆਂ ਦਾ ਜਿਹੜਾ ਸਾਡੇ ਕੋਕ ਕਾਇਆ ਸੀ ਉਹ ਸੁਣੋ ਅਸੀਂ ਬਹੁਤ ਹੱਦ ਤੱਕ ਜਿਹੜੇ ਸਾਡੇ ਪੰਜਾਬ ਸਰਕਾਰ ਵੱਲੋਂ ਖਰਾਲੇ ਕੀਤੇ ਐ ਪੰਜਾਬ ਪੁਲਿਸ ਵੱਲੋਂ ਮਹਾਂਜੋਗੀ ਡੀਪੀ ਸਾਹਿਬ ਦੇ ਹੰਦੈ ਤਦ ਉੱਪਰ ਜਿਹੜੀ ਅਸੀਂ ਕਾਰਵਾਈ ਕਰ ਰਿਹਾ ਉਹਦੇ ਤਹਿਤ ਬਹੁਤ ਹੱਦ ਤੱਕ ਅਸੀਂ ਕੰਟਰੋਲ ਕਰ ਲਿਆ ਇੱਕ ਸਮਾਂ ਐਸਾ ਆਏਗਾ ਜਦੋਂ ਕਿਸੇ ਵੀ ਤਰ੍ਹਾਂ ਦੇ ਜਿਹੜਾ ਨਸ਼ਾ ਹੋਗਾ ਨਸ਼ਾ ਮੁਕਤ ਸੀ ਕਰ ਦੇਵਾਂਗੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਨਸ਼ਾ ਮੁਕਤ ਜਿਹੜਾ ਅਸੀਂ ਆਮ ਤੌਰ ਤੇ ਪੰਜਾਬ ਨੂੰ ਕਰ ਦਿੱਤਾ ਹੈ ਜਿੱਥੇ ਨਸ਼ੇ ਦੀ ਕੋਈ ਗੱਲ ਨਾਟਕ ਨਹੀਂ ਹੋਏਗੀ ਟਾਡੇ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਇਸ ਏਰੀਆ ਦਾ ਵਿੱਚ ਇਸ ਜਲੰਧਰ ਜ਼ਿਲ੍ਹੇ ਦੇ ਵਿੱਚ ਤੇ ਆਪਣੇ ਹੋਰ ਸਰਹੱਦਾਂ ਦੇ ਵਿੱਚ ਜਿਹੜਾ ਨਸ਼ਾ ਨੂੰ ਖਤਮ ਕਰਦਾ ਜਿਹੜੀ ਜਵਾਨੀ ਆ ਸਾਡੀ ਜਵਾਨੀ ਨਸ਼ਿਆਂ ਤੋਂ ਮੁਕਤ ਹੋਵੇ ਤਾਂ ਜਿਹੜੀ ਪੰਜਾਬ ਦੀ ਹੈ ਸਹੀ ਅੱਗੇ ਰਚਨਾ ਹੋ ਸਕਦੀ ਹੈ ਤਾਂ ਇਹਦੇ ਵਿੱਚ ਪੰਜਾਬ ਪੁਲਿਸ ਇਕੱਲੀ ਜਿਹੜੀ ਹੈ ਉਹਦਾ ਜਿਹੜਾ ਤੁਹਾਨੂੰ ਪਤਾ ਹੈ ਕਿ ਕੁਝ ਨਹੀਂ ਕਰ ਸਕਦੀ ਉਹਦੇ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਆਪ ਪਬਲਿਕ ਦੇ ਸਹਿਯੋਗ ਦੇ ਨਾਲ ਜਿਹੜੇ ਤੁਸੀਂ ਸਾਨੂੰ ਜਿਵੇਂ ਸਪੋਰਟਸ ਦੇ ਵਿੱਚ ਮੇਲੇ ਕਰਵਾ ਰਹੇ ਹੋ ਇਹਨਾਂ ਦੇ ਨਾਲ ਅਸੀਂ ਵੱਖ-ਵੱਖ ਲੋਕਾਂ ਨੂੰ ਬਿਹਤਰ ਕਰਨ ਵਾਸਤੇ ਸੈਮੀਨਾਰਸ ਰੱਖਨੇ ਆਂ ਪਿੰਡਾਂ ਦੇ ਵਿੱਚ ਉਹਦੇ ਵਿੱਚ ਤੁਸੀਂ ਸਹਿਯੋਗ ਕਰੋਗੇ ਉਹਨਾਂ ਸਾਰਿਆਂ ਦੇ ਤਹਿਤ ਜਿਹੜਾ ਹੈਗਾ ਅਸੀਂ ਆਪਣੀ ਜਿਹੜੀ ਇਹ ਮਹਿਮ ਨੂੰ ਅੱਗੇ ਚਲਾਵਾਂਗੇ ਇਹ ਜਿਹੜਾ ਜਨਤਕ ਅਸ਼ਾ ਦੇ ਵਿਰੋਧ ਮਹਿਮ ਹੈ ਉਹਦੇ ਵਿੱਚ ਤੁਹਾ ਨੂੰ ਸਾਰਿਆਂ ਨੂੰ ਜਿਹੜੇ ਨਤੀਜੇ ਨੇ ਮਿਲਣਗੇ ਤੇ ਮੈਂ ਪੂਰਨ ਆਸ਼ ਕਰਦਾ ਤੁਹਾਡਾ ਸਭ ਤੋਂ ਜ਼ਿਆਦਾ ਨਹੀਂ ਲੈਂਦਾ ਜੋ ਬੇਟਾਂ ਆਪਣੇ ਖਿਡਾਰੀਆਂ ਦੇ ਹੋਰ ਅੱਗੇ ਮੈਚ ਵੀ ਜਿਹੜੇ ਹੈਗੇ ਤੁਸੀਂ ਦੇਖ ਰਹੇ ਆ ਇਹਦੇ ਵਿੱਚ ਤੁਹਾਡੇ ਤੋਂ ਮੈਂ ਉਮੀਦ ਕਰਦਾ ਹਾਂ ਕਿ ਤੁਹਾਡੇ ਸਹਿਯੋਗ ਨਾਲ ਜਿਹੜੀ ਅਪੀਲ ਕਰਦਾ ਕਿ ਤੁਸੀਂ ਸਾਨੂੰ ਜਿਹੜਾ ਆ ਗਿਆ ਪੰਜਾਬ ਪੁਲਿਸ ਨੂੰ ਇਸ ਜਿਹੜਾ ਜੋਧਨ ਸ਼ਰਮਾ ਦਾ ਮੈਂਬਰ ਇਹਦੇ ਵਿੱਚ ਵੱਧ ਤੋਂ ਵੱਧ ਤੁਸੀਂ ਸਹਿਯੋਗ ਦਿਓਗੇ ਤੇ ਮੈਂ ਖਿਡਾਰੀਆਂ ਨੂੰ ਵੀ ਮੁਬਾਰਕਬਾਦ ਦਿੰਦਾ ਜਿਹੜੇ ਉਹ ਇਸ ਆਪਣੇ ਸਰੀਰਾਂ ਨੂੰ ਪਾਲੇ ਹੋਏ ਨੇ ਉਹਨਾਂ ਨੇ ਤੇ ਇਹਨਾਂ ਖੇਡਾਂ ਦੇ ਵਿੱਚ ਜਿਹੜੇ ਜੋਧਾ ਦਾ ਜਿਹੜੇ ਦੇ ਰਹੇ ਨੇ ਤੇ ਸਮਾਜ ਨੂੰ ਸਹੀ ਸੇਵਾ ਦੇ ਵਿੱਚ ਸੇਕ ਦੇਣ ਦੇ ਵਿੱਚ ਜਿਹੜੀ ਹੈ ਕਿ ਆਪਣੀ ਸੇਵਾ ਪ੍ਰਦਾਨ ਕਰ ਰਹੇ ਮੈਂ ਇੱਕ ਵਾਰ ਫੇਰ ਤੁਹਾਡੇ ਸਾਰੇ ਆਲੇ ਦੁਆਲੇ ਦੇ ਲੋਕੋ ਜਿਹੜੇ ਇੱਥੇ ਕਬੱਡੀ ਟੂਰਨਾਮੈਂਟ ਦੇ ਵਿੱਚ ਆਏ ਨੇ ਸਾਰੇ ਪਿੰਡ ਭਰਾਵਾਂ ਦਾ ਸਾਰੇ ਬੋਧਵਾਰ ਸੱਜਣਾ ਦਾ ਖਿਡਾਰੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਸਾਰੇ ਜਿਹੜੇ ਆਰਗੇਨਾਈਜ਼ ਆਰਗੇਨਾਈਜ਼ਰਸ ਨੇ ਮੋਢਾ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕਬੱਡੀ ਕਲਾ ਨੂੰ ਜਿਹੜਾ ਕਾਪਾ ਕਰਵਾ ਕੇ ਇਹ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਬਹੁਤ ਬਹੁਤ ਧੰਨਵਾਦ ਕਿ ਕਿਸ ਤਰੀਕੇ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਕਿਸ ਤਰੀਕੇ ਦੀ ਇਹ ਮਹਿਮ ਜਿਹੜੀ ਹੈ ਆਗਾਜ਼ ਕੀਤੀ ਗਈ ਹੈ ਜਿਹੜੀ ਇਹ ਮਹਿਮ ਰਚਨਾ ਦੀ ਗੱਲ ਤੋਂ ਸ਼ੁਰੂ ਕੀਤੀ ਗਈ ਹੈ ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਹਿਯੋਗ ਹੈ ਸਾਨੂੰ ਪਬਲਿਕ ਦਾ ਸਹਿਯੋਗ ਚਾਹੀਦਾ ਤੁਹਾਡੇ ਸਹਿਯੋਗ ਦੇ ਨਾਲ ਹੀ ਜਿਹੜਾ ਨਸ਼ਾ ਦਾ ਜਿਹੜਾ ਸਾਡੇ ਪੰਜਾਬ ਦੇ ਉੱਤੇ ਇੱਕ ਕਲੰਕ ਲੱਗਿਆ ਆ ਜਾਣ ਅਸੀਂ ਇਹ ਕਹਿ ਸਕਦਾ ਕਿ ਸਾਡੀ ਜਵਾਨੀ ਗਰਾਬ ਹੋ ਰਹੀ ਹੈ ਨਸ਼ਿਆਂ ਦਾ ਜਿਹੜਾ ਸਾਡੇ ਪਿੰਕੋਪ ਹੀ ਆਇਆ ਸੀ ਉਸ ਨੂੰ ਅਸੀਂ ਬਹੁਤ ਹੱਦ ਤੱਕ ਜਿਹੜੇ ਸਾਡੇ ਪੰਜਾਬ ਸਰਕਾਰ ਵੱਲੋਂ ਪ੍ਰਾਲੇ ਕੀਤੇ ਹੈ ਪੰਜਾਬ ਪ੍ਰੀਸ਼ਦ ਵੱਲੋਂ ਮਾਨਯੋਗ ਦਿਪਕ ਸਾਹਿਬ ਤੇ ਅੰਦਰਭਾਗ ਉੱਤਰ ਲਈ ਅਸੀਂ ਕਾਰਗਰ ਕਰਦੇ ਆ ਉਹਦੇ ਤੱਕ ਬਹੁਤ ਹੱਦ ਤੱਕ ਅਸੀਂ ਕੰਟਰੋਲ ਕਰ ਲਿਆ। ਇੱਕ ਸਮਾਂ ਐਸਾ ਆਏਗਾ ਜਦੋਂ ਕਿਸੇ ਵੀ ਤਰ੍ਹਾਂ ਦੇ ਜਿਹੜਾ ਨਸ਼ਾ ਹੈਗਾ ਨਸ਼ਾ ਮੁਕਤ ਅਸੀਂ ਕਰ ਦੇਵਾਂਗੇ। ਕਈ ਜਿਲ੍ਹਿਆਂ ਦੇ ਵਿੱਚ ਨਸ਼ਾ ਮੁਕਤ ਜਿਹੜਾ ਅਸੀਂ ਆਲਰੇਡੀ ਪੰਜਾਬ ਤੋਂ ਕਰ ਚੁੱਕੇ ਹਾਂ ਜਿੱਥੇ ਨਸ਼ੇ ਦੀ ਕੋਈ ਰਿਲੇਵੈਂਸੀ ਹੋਣੀ ਨਹੀਂ ਗਈ। ਬਟ ਤੋਂ ਅਧੇ ਸਰਜੋਗ ਦੇ ਨਾਲ ਹੀ ਅਸੀਂ ਇਸ ਏਰੀਆ ਦੇ ਵਿੱਚ ਇਸ ਫਿਲੰਦਰ ਜ਼ਿਲ੍ਹੇ ਦੇ ਵਿੱਚ ਤੇ ਆਪਣੇ ਹੋਰ ਸਾਰੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਖਤਮ ਕਰਾਂ ਜਿਹੜੀ ਜਵਾਨੀ ਹੈ ਸਾਡੀ ਜਵਾਨੀ ਨਸ਼ਾ ਤੋਂ ਮੁਕਤ ਹੋਵੇ ਤਾਂ ਕਿ ਪੰਜਾਬ ਕੇ ਸਹੀ ਅੱਗੇ ਰਚਰਾ ਹੋ ਸਕੇ। ਤਾਇਦੇ ਵਿੱਚ ਪੰਜਾਬ ਪੁਲਿਸ ਇਕੱਲੀ ਜਿਹੜੀ ਹੈ ਉਹਦਾ ਜਿਹੜਾ ਤੁਹਾਨੂੰ ਪਤਾ ਹੈ ਕਿ ਕੁਝ ਨਹੀਂ ਕਰ ਸਕਦੇ ਉਹਦੇ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਆਮ ਪਬਲਿਕ ਦੇ ਸਹਿਯੋਗ ਦੇ ਨਾਲ ਜਿਹੜੇ ਤੁਸੀਂ ਸਭ ਨਾਲ ਜਿਵੇਂ ਸਪੋਰਟਸ ਦੇ ਵਿੱਚ ਮਿਲਦੇ ਕਰਵਾ ਰਹੇ ਹੋ ਇਹਨਾਂ ਦੇ ਨਾਲ ਅਸੀਂ ਵਕਫ ਵਕਫ ਲੋਕਾਂ ਨੂੰ ਵੇਖਣ ਵਾਸਤੇ ਸੈਮੀਨਾਰਸ ਰੱਖਨੇ ਆ ਬਿੱਟਾ ਉਹਦੇ ਵਿੱਚ ਤੁਸੀਂ ਸਹਿਯੋਗ ਕਰੋਗੇ ਉਹਨਾਂ ਸਾਰਿਆਂ ਦੇ ਤਹਿਤ ਜਿਹੜਾ ਹੈਗਾ ਅਸੀਂ ਆਪਣੀ ਜਿਹੜੀ ਇਹ ਮਹਿਮਾ ਭਗੇ ਚਲਾਵਾਂਗੇ ਇਹ ਜਿਹੜਾ ਜੁੰਦਸ਼ਾ ਦੇ ਰੋ ਤੋਂ ਮਹਿਮਾ ਉਹਦੇ ਵਿੱਚ ਤੁਹਾਨੂੰ ਸਾਰੇ ਜਨ ਜੀ ਜੀ ਨੂੰ ਜੀ ਲੱਗੇ ਕਿ ਮੈਂ ਪੂਰਨ ਆਸ਼ਾ ਕਰਦਾ ਹਾਂ ਤੁਹਾਡਾ ਸਭਾ ਜਾਲੇ ਨਹੀਂ ਜਾਂਦਾ ਕਿਉਂਕਿ ਉਸ ਆਪਣੇ ਘੁਮਾਰੀਆਂ ਦੇ ਹੋਰ ਅੱਗੇ ਬੈਕਟਰੀ ਜਿਹੜੇ ਹੈ